ਜ਼ਿਲ੍ਹਾ ਤਰਨਤਾਰਨ ਦੇ ਆਸ-ਪਾਸ ਦੇ ਪਿੰਡਾਂ ਵਿੱਚ ਜਿੱਥੇ ਹਰ ਰੋਜ਼ ਗੋਲੀਆਂ ਚੱਲਣ ਦੀਆਂ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਹਨ ਅਤੇ ਨਿੱਤ ਹੀ ਲੁੱਟਾਂ ਖੋਹਾਂ, ਚੋਰੀਆਂ ਹੋ ਰਹੀਆਂ ਹਨ, ਉਥੇ ਅੱਜ ਤਰਨਤਾਰਨ ਦੇ ਪਿੰਡ ਪਿੱਦੀ ਦੇ ਕੋਲ ਅਣਪਛਾਤੇ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਧਰ ਪੁਲਿਸ ਵੱਲੋਂ ਮੌਕੇ ਤੇ ਵਾਰਦਾਤ ਵਾਲੀ ਜਗ੍ਹਾ ਉੱਪਰ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ, Special news Punjabi.
ਮੇਰਾ ਗੁਰਜੀਤ ਸਿੰਘ ਘਾਣਾ, ਸਰਪੰਚ ਪਿੰਡ ਪਿੱਦੀ ਤੋਂ।
ਸਰ, ਕੀ ਗੱਲਬਾਤ ਹੋਈ ਹੈ ਕਿ ਜਿਹੜਾ ਤੇ ਬੋਡੀ ਮਿਲੀ ਹੈ?
ਇਹਦਾ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਵਾ, ਤੇ ਇੱਥੇ ਸਾਡੇ ਪਿੰਡ ਦੀਆਂ ਬਾਈਕਾਂ ਵਾ, ਆਪਣੇ ਪ੍ਰੀਮਾਂ ਆਉਂਦੀਆਂ ਵਾ, ਅੱਠ ਕਿਲੋਮੀਟਰ ਆ। ਉਹ ਕਿਤੇ ਇੱਧਰ ਆਏ ਆ ਸੱਤ ਕੁ ਵਜੇ ਨਾਲ ਸਵੇਰੇ, ਉਹਨਾਂ ਵੇਖਿਆ ਕਿ ਡੈੱਡ ਬੋਡੀ ਪਈ ਆ, ਕਤਲ ਹੋਇਆ ਵਾ, ਤੇ ਉਹਨਾਂ ਨੇ ਮੈਨੂੰ ਤੇ ਸਰਪੰਚ ਨੂੰ ਮੈਨੂੰ ਫੋਨ ਲਾਇਆ। ਮੈਨੂੰ ਕਹਿੰਦੇ ਕਿ ਇੱਥੇ ਆਓ ਏਦਾਂ। ਅਸੀਂ ਮੁੜ ਕੇ ਪੁਲਿਸ ਨੂੰ ਇਤਲਾਹ ਦਿੱਤੀ ਆ ਤੇ ਹੁਣ ਪੁਲਿਸ ਆਈ ਆ ਸਾਰੀ। ਅਜੇ ਇਹਦਾ ਪਤਾ ਨਹੀਂ ਲੱਗਾ ਕਿ ਕੌਣ ਹੈ ਕੌਣ ਨਹੀਂ।
ਸਰ, ਇਹ ਮਰਡਰ ਲੱਗਦਾ ਜਾਂ ਕਤ- ਅਹ ਆਪਣਾ ਐਕਸੀਡੈਂਟ ਲੱਗਦਾ?
ਮ- ਉਹਨੇ ਮਰਡਰ ਹੋਇਆ, ਬਹੁਤ ਤਗੜਾ ਕਤਲ ਕੀਤਾ ਵਾ, ਧੌਣ ਵੱਢੀ ਹੋਈ ਆ ਸਾਰੀ।
ਸਰ, ਜਿਹੜੀ ਇੱਕ ਅੱਜ ਬੋਡੀ ਮਿਲੀ ਆ, ਕਿੰਨੀ ਮੌਤ ਦੇ ਕਿਹੜੀ ਹਾਲਤ ਵਿੱਚ ਮਿਲੀ ਆ ਤੇ ਕੀ ਮਰਡਰ?
ਇਹ ਸਦਰ ਥਾਣੇ ਦੇ ਵਿੱਚ ਪਿੰਡੀ ਪਿੰਡ ਪੈਂਦਾ ਹੈਗਾ ਤੇ ਇੱਥੇ ਪਬਲਿਕ ਦੇ ਬੰਦੇ ਨੇ ਦੇਖਿਆ ਵੀ ਇੱਥੇ ਡੈੱਡ ਬੋਡੀ ਪਈ ਹੈ, ਹਾਈਵੇ ਤੋਂ ਮਤਲਬ ਕਿ ਪੰਜਾਹ ਕੁ ਮੀਟਰ ਜਿਹੜਾ ਹੈਗਾ ਸਾਈਡ ਤੇ ਪਈ ਹੈ। ਇਹਦਾ ਗਲਾ ਜਿਹੜਾ ਰੌਂਦਿਆ ਹੋਇਆ ਹੈਗਾ। ਇਹ ਸਰਦਾਰ ਨੌਜਵਾਨ ਹੈਗਾ ਤੇ ਹਲੇ ਇਹਦੀ ਬ- ਜਿਹੜੀ ਪਹਿਨੇ ਹੋਏ ਕੱਪੜੇ ਹੈਗੇ, ਕੁਛ ਹੈਗੇ, ਉਹ 'ਚੋਂ ਕੋਈ ਚੀਜ਼ ਮਿਲੀ ਨਹੀਂ ਵੀ ਜਿੱਥੇ ਪਤਾ ਲੱਗੇ ਵੀ ਕਿੱਥੇ ਦਾ ਰਹਿਣ ਵਾਲਾ, ਕੀ ਨਾਮ ਇਹਦਾ ਤੇ।
ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਵੀ ਐਕਸੀਡੈਂਟ ਲੱਗਦਾ ਜਾਂ ਕੋਈ ਮਰਡਰ?
ਨਹੀਂ, ਐਕਸੀਡੈਂਟ ਨਹੀਂ ਲੱਗਦਾ ਜੀ ਸਾਰਾ ਨੂੰ। ਅਸੀਂ ਇਹ- ਇਹਦਾ ਚਲੋ ਡਾਕਟਰ ਦੱਸ ਸਕਦਾ, ਪਰ ਜਿੰਨੇ ਕੁ ਸਾਡਾ ਤਜਰਬਾ ਉਹਨਾਂ ਕਿਹਾ ਵੀ ਮਰਡਰ ਲੱਗਦਾ ਹੈ। ਤੇ ਨਾਲ ਜਿਹੜਾ ਵੈਪਨ ਵੀ ਹੈਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਇੱਥੇ ਜੀ, ਚਾਕੂ ਸੀਗਾ।
ਇਹਨਾਂ ਕੋਲ ਵੈਪਨ ਸੀਗਾ?
ਨਹੀਂ ਨਹੀਂ ਇਹਦੇ ਕੋਲ ਨਹੀਂ ਸੀਗਾ। ਨਾਲ ਦੇ ਜਿਹੜਾ ਇੱਥੇ ਖੇਤ ਹੈ, ਖੇਤਾਂ ਦੇ ਵਿੱਚ ਵੈਪਨ ਸਾਨੂੰ ਲੱਭਿਆ ਜੀ, ਚਾਕੂ ਮਿਲਿਆ ਜੀ। ਤੇ ਹੁਣ ਦੇਖਦੇ ਆ ਵੀ ਕੋਈ ਪਹਿਲੇ ਵੈਰੀਫਾਈ ਹੋ ਜਾਵੇ ਵੀ ਹਾਂ ਵੀ ਬੰਦਾ ਹੈ ਕੌਣ, ਕਿਹੜੇ ਪਿੰਡ ਦਾ ਹੈਗਾ, ਤਾਂ ਉਸ ਤੋਂ ਬਾਅਦ ਜਿਹੜੀ ਲੀਡ ਚੱਲੇਗੀ ਵੀ ਇੱਥੇ ਕੀ ਕਰਨਾ ਹੈ ਸੀ, ਕੀ ਹੈ। ਜਿਹੜੀ ਇਹਦੀ ਜੇਬ 'ਚ ਮਿਲੀਆਂ ਉਹ ਪਰਚੀਆਂ ਮਿਲੀਆਂ ਹੋਈਆਂ ਜਿਹੜੀਆਂ ਵੀ ਬਿਜਲੀ ਬੋਰਡ ਦਾ ਜਿਵੇਂ ਕੰਮ ਕਰਦੇ ਹੈਗੇ, ਪਲੱਗਾਂ ਦੀ ਹੈ ਉਹ ਪਰਚੀ, ਪਰ ਦੁਕਾਨ ਦਾ ਨਾਮ ਪਾਰਟਿਕੂਲਰ ਇੱਥੇ ਲਿਖਿਆ ਨਹੀਂ ਗਿਆ। ਫਿਰ ਵੀ ਸਾਰੇ ਹਾਲੇ ਕੁਝ ਨਹੀਂ ਪਤਾ ਲੱਗਿਆ ਹੈਗਾ।
ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਨਹੀਂ ਲੱਗਾ?
ਤੇ ਜਿਹੜਾ ਫੋਟੋਆਂ ਸੀ ਇਹ ਸਾਰੇ ਪੰਚਾਇਤਾਂ 'ਚ ਪਾਈ ਹੈ। ਹੁਣ ਡੋਰ ਟੂ ਡੋਰ ਜਾ ਕੇ ਜਿੱਥੇ ਇੱਥੇ ਬਿਜਲੀ ਦਾ ਕੰਮ ਹੋ ਰਿਹਾ ਹੈਗਾ ਜਾਂ ਬਿਜਲੀ ਦੀ ਦੁਕਾਨਾਂ ਹੈਗੀਆਂ ਵੀ ਇਹ ਪਰਚੀ ਕੌਣ ਕਰਦਾ, ਕੋਈ ਇੰਨਾ ਕੁ ਲੱਗਦਾ ਵੀ ਆਪ ਇਹ ਕੰਮ ਕਰਨ ਵਾਲਾ ਹੈਗਾ, ਇਲੈਕਟ੍ਰੀਸ਼ੀਅਨ ਹੈਗਾ। ਸੋ ਜਿਸ ਤਰ੍ਹਾਂ ਹੀ ਪਤਾ ਲੱਗੇਗਾ ਉਸ ਹਿਸਾਬ ਨਾਲ ਨੈਕਸਟ ਕਾਰਵਾਈ ਕਰੇਗੀ।
ਤੇ ਪੋਸਟਮਾਰਟਮ ਲਈ ਭੇਜ ਦਿੱਤਾ?
ਹੁਣ ਇਹਨੂੰ ਹਸਪੀਟਲ ਲੈ ਕੇ ਚੱਲੇ ਜੀ, ਅੱਜ ਪਰਚਾ ਦੇਵਾਂਗੇ ਜੀ, ਅਨਨੋਨ ਤੇ ਪਰਚਾ ਦੇਵਾਂਗੇ, ਤਿੰਨ ਸੌ ਦੋ ਦਾ ਦੇਵਾਂਗੇ। ਉਸ ਤੋਂ ਬਾਅਦ ਜੋ ਕਾਰਵਾਈ ਹੋਊਗੀ ਕਰ ਦੇਵਾਂਗੇ।